ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਜਿਹੜਾ ਕਿ ਅੱਸੂ ਦਾ ਕੱਪ ਜਿਹੜਾ 2025 ਦਾ ਜਿਹੜਾ ਉੱਡਣ ਜਾ ਰਿਹਾ ਆ, ਤੇ ਉਹਦੀ ਅੱਜ ਅਨਾਉਂਸਮੈਂਟ ਹੋਣ ਜਾ ਰਹੀ ਆ ਤੇ ਰੱਬ ਰਾਖਾ ਗਰੁੱਪ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਉਣ ਜਾ ਰਹੇ ਨੇ। ਤੇ ਇਹ ਕਰਦੇ ਹਾਂ ਉਸਤਾਦ ਜੀ ਹੁਣਾਂ ਨਾਲ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸੱਤਵਾਂ ਐਤਕਾਂ ਅਸੀਂ ਅੱਸੂ ਦਾ ਕੱਪ ਉਡਾ ਰਹੇ ਹਾਂ ਰੱਬ ਰਾਖਾ ਪਿਜਨ ਗਰੁੱਪ ਧਿਆਨਪੁਰ ਵੱਲੋਂ। ਸੋ ਇਹਦੇ ਵਿੱਚ 17, 19 ਤੇ 21 ਸਤੰਬਰ, ਠੀਕ ਹੈ ਜੀ, ਡੱਕ ਬਾਈ ਡੱਕ ਦਾ 3 ਦਿਨ ਦਾ ਸਾਡਾ ਕੱਪ ਹੋਊਗਾ। ਸੱਤ ਕਬੂਤਰ ਉੱਡਣਗੇ, ਛੇਆਂ ਕਬੂਤਰਾਂ ਦੀ ਟਾਈਮਿੰਗ ਨੋਟ ਹੋਊਗੀ, 4 ਘੰਟੇ ਦਾ ਬਾਰਡਰ ਹੋਊਗਾ, 7 ਵਜੇ ਤੋਂ ਲੈ ਕੇ 11 ਵਜੇ ਤੱਕ। 7 ਵਜੇ ਦਾ ਪੱਲਾ ਵਾ, ਠੀਕ ਹੈ ਜੀ, 2 ਮਿੰਟ ਦੀ ਝੰਡੀ ਆ, 7 ਵੱਜ ਕੇ 5 ਮਿੰਟ ਤੇ ਛੱਤ ਖੋਲ੍ਹੀ ਜਾਊਗੀ। 15 ਤੋਂ 20 ਕਬੂਤਰ ਬਾਹਰ ਕੱਟੇ ਬੱਧੇ ਛੱਡੇ ਜਾਣਗੇ, ਸਰ ਪਰ ਕਬੂਤਰ ਬਾਹਰ ਨਹੀਂ ਹੋਊਗਾ। ਦੇਸੀ ਹਾਈ ਫਲਾਇਰ ਕਬੂਤਰ ਉੱਡਣਗੇ। ਇਹਦੇ ਵਿੱਚ ਪੀਲੀ ਕਾਲੀ ਅੱਖ ਜਿਹੜੀ ਉਹ ਨਹੀਂ ਉੱਡੂਗੀ ਕੋਈ ਵੀ, ਸਿਰਫ ਤੇ ਉੱਚੀ ਉਡਾਣ ਵਾਲੇ ਕਬੂਤਰ ਉਡਾਏ ਜਾਣਗੇ। ਉਹ ਤੋਂ ਇਲਾਵਾ ਇਹਦੇ ਵਿੱਚ ਸਾਡਾ ਜਿਹੜਾ ਵਾ 15,000 ਪਹਿਲਾ ਇਨਾਮ ਹੋਏਗਾ, 11,000 ਦੂਸਰਾ ਇਨਾਮ ਆ, 7000 ਰੁਪਈਆ ਤੀਸਰਾ ਇਨਾਮ ਆ ਤੇ 5000 ਰੁਪਈਆ ਜਿਹੜਾ ਸਾਡਾ ਚੌਥਾ ਇਨਾਮ ਆ ਤੇ 11-1100 ਰੁਪਈਆ ਤਿੰਨਾਂ ਦਿਨਾਂ ਦੀ ਸਾਡੀ ਹਿੱਟ ਹੋਊਗੀ। ਜੇ ਇਸ ਤੋਂ ਇਲਾਵਾ ਜੇ ਸਾਡੀਆਂ ਐਂਟਰੀਆਂ ਚੰਗੀਆਂ ਹੋ ਜਾਂਦੀਆਂ, ਵੱਧ ਹੁੰਦੀਆਂ ਵਾ, ਤਾਂ ਫਿਰ ਅਸੀਂ ਪੰਜਵਾਂ ਇਨਾਮ ਵੀ ਜਿਹੜਾ ਉਹ ਰੱਖ ਸਕਦੇ ਹਾਂ ਤੇ ਇਨਾਮਾਂ ਦੇ ਵਿੱਚ ਜਿਹੜੀ ਆ ਕੋਈ ਨਾ ਕੋਈ ਬੜ੍ਹਤ ਕਰ ਸਕਦੇ ਹਾਂ। ਜਿਹੜੇ ਮੋਮੈਂਟੋ ਵਾ ਉਹ ਸਾਡੇ ਰੱਬ ਰਾਖਾ ਪਿਜਨ ਗਰੁੱਪ ਵੱਲੋਂ ਹੀ ਦਿੱਤੇ ਜਾਣਗੇ ਤੇ ਜਿਹੜੀ ਆ ਬਾਕੀ ਆ ਕਿਸੇ ਕਿਸਮ ਦਾ ਜਿਹੜਾ ਕੋਈ ਫੁੱਟਕਲ ਖਰਚਾ ਉਹ ਇਹਦੇ ਵਿੱਚੋਂ ਨਹੀਂ ਕੱਢਿਆ ਜਾਊਗਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਕੱਪ ਦੇ ਵਿੱਚ ਹਿੱਸਾ ਲਓ ਤੇ ਸ਼ੌਂਕ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ ਤੇ ਪ੍ਰੇਮ ਭਾਵ ਦੇ ਨਾਲ ਜਿਹੜਾ ਵਾ ਉਹ ਅਸੀਂ ਕੱਪ ਉਡਾਈਏ। ਬਾਕੀ ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕਿਸੇ ਦਫ ਨੂੰ ਕੋਈ ਬੈਨ ਨਹੀਂ ਗਾ, ਸਾਰੇ ਵੀਰਾਂ ਨੂੰ ਖੁੱਲ੍ਹਾ ਸੱਦਾ ਵਾ। ਸਿਰਫ ਉਸਤਾਦੀ ਸ਼ਾਗਿਰਦੀ ਵਾਲੀਆਂ ਛੱਤਾਂ ਲਈਆਂ ਜਾਣਗੀਆਂ, ਉਸਤਾਦੀ ਸ਼ਾਗਿਰਦੀ ਤੋਂ ਬਗੈਰ ਕੋਈ ਛੱਤ ਨਹੀਂ ਐਂਟਰ ਹੋਏਗੀ। ਬਾਕੀ ਹਰ ਇੱਕ ਛੱਤ ਨੂੰ, ਹਰ ਇੱਕ ਦਫ ਨੂੰ ਖੁੱਲ੍ਹਾ ਸੱਦਾ ਵਾ, ਉਹ ਇਹਦੇ ਵਿੱਚ ਹਿੱਸਾ ਲੈ ਸਕਦੇ ਆ। ਸੋ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ।
ਤੇ ਉਸਤਾਦ ਜੀ, ਇਹ ਫਿਕਸ ਕਬੂਤਰ ਆ?
ਨਹੀਂ ਜੀ, ਇਹਦੇ ਵਿੱਚ ਕਬੂਤਰ ਤੁਸੀਂ ਚੇਂਜ ਕਰ ਸਕਦੇ ਹੋ, ਜਿਹੜਾ ਮਰਜ਼ੀ ਕਬੂਤਰ ਆਪਣਾ ਉਡਾ ਸਕਦੇ ਹੋ ਦੂਜੀ ਡਾਰ 'ਚ। ਕੋਈ ਇਹਦੇ ਵਿੱਚ ਕਬੂਤਰ ਫਿਕਸ ਨਹੀਂ।
ਘਟਿਆ ਵਧਿਆ ਕਬੂਤਰ
ਘਟਿਆ ਵਧਿਆ ਵੀ ਪਾਉਣਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜੇ ਮੰਨ ਲਓ ਕੋਈ ਚੇਂਜ ਕਰਨਾ ਤੁਸੀਂ ਕਰ ਸਕਦੇ ਹੋ, ਕੋਈ ਕਬੂਤਰ ਪਾਬੰਦ ਨਹੀਂ ਇਹਦੇ 'ਚ।
ਮਤਲਬ ਹਰ ਡਾਰ 'ਚ ਤੁਸੀਂ ਭਾਵੇਂ ਸਾਰੇ ਚੇਂਜ ਕਰ ਲਓ।
ਸਾਰੇ ਚੇਂਜ ਕਰ ਲਓ ਜੀ ਆਪਣੀ।
ਅੱਛਾ, ਕੋਈ ਪਾਬੰਦੀ ਨਹੀਂ ਹੈਗੀ ਜੀ।
ਬਿਲਕੁਲ ਜੀ।
ਹਾਂਜੀ ਭਾਜੀ।
ਬਾਕੀ ਅੱਸੂ ਦੇ ਵਿੱਚ ਕਈ ਵਾਰੀ ਮੌਸਮ ਦੀ ਖਰਾਬੀ ਹੁੰਦੀ ਆ, ਉਹ ਕਿਸੇ ਵੇਲੇ ਡਾਰ ਅਸੀਂ ਗਾਂਹ ਪਿਛਾਂਹ ਕਰ ਸਕਦੇ ਹਾਂ। ਜੇ ਮੰਨ ਲਓ ਮੌਸਮ ਖਰਾਬ ਆ ਤਾਂ ਉਹ ਇੱਕ ਨਾਗਾ ਛੱਡ ਕੇ ਫੇਰ ਅਗਾੜੀ ਡਾਰ ਵਧਾਈ ਜਾਊਗੀ, ਨਾ ਕਿ ਉਹ ਤੋਂ ਅਗਲੇ ਦਿਨ ਉਡਾਈ ਜਾਊਗੀ। ਠੀਕ ਹੈ ਜੀ।
ਠੀਕ ਹੈ ਜੀ।
ਉਹ ਡਾਰ ਰੱਦ ਕਰਕੇ ਫਿਰ ਪਿਛਲੀ ਡਾਰ 'ਚ ਖੜੀ ਜਾਊਗੀ।
ਠੀਕ ਹੈ ਜੀ।
ਉਹ ਵੀ ਸਾਰਿਆਂ ਦੀ ਸਹਿਮਤੀ ਦੇ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਇਹ ਫਿਰ ਤੋਂ ਇਹ ਦੁਬਾਰਾ ਦੱਸ ਦੇਣਾ ਕਿਹੜੀ ਤਰੀਕ ਤੋਂ ਉੱਡਣਾ ਆ।
17 ਸਤੰਬਰ, 19 ਸਤੰਬਰ ਤੇ 21 ਸਤੰਬਰ, ਡੱਕ ਬਾਈ 3 ਦਿਨ ਕਬੂਤਰ।
ਤੇ ਐਂਟਰੀਆਂ ਕਿਹਨਾਂ ਕਿਹਨਾਂ ਨੂੰ ਜਮ੍ਹਾਂ ਕਰਾਉਣੀਆਂ ਇਹ?
ਐਂਟਰੀਆਂ ਸਾਡੇ ਚੋਂ ਕਿਸੇ ਨੂੰ ਵੀ, ਇਹਦਾ ਪੋਸਟਰ ਅਸੀਂ ਜਿਹੜਾ ਜਾਰੀ ਕਰ ਦਾਂਗੇ।
ਠੀਕ ਹੈ ਜੀ।
ਉਹ ਕਿਸੇ ਨੂੰ ਵੀ ਕਰਵਾ ਸਕਦਾ ਵੀ।
ਹਾਂਜੀ ਲੱਕੀ ਭਾਜੀ, ਤੇ ਐਂਟਰੀ ਬਾਰੇ ਦੱਸਣਾ ਵੀ ਐਂਟਰੀ ਕਿੰਨੀ ਹੈ?
3000 ਰੁਪਏ ਐਂਟਰੀ ਹੋਏਗੀ ਜੀ ਇਸ ਕੱਪ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਏਰੀਆ ਦੱਸਣਾ ਕਿਹੜੇ, ਕਿੱਥੋਂ ਕਿੱਥੋਂ ਤੱਕ ਇਹ ਮਤਲਬ ਕਿ ਜਿਹੜੇ ਟੂਰਨਾਮੈਂਟ ਦੀਆਂ ਐਂਟਰੀਆਂ ਲੈਣੀਆਂ ਤੁਸੀਂ?
ਏਰੀਆ ਜੀ ਕੋਈ ਵੀ ਹੋਵੇ, ਆਪਾਂ ਜਿੱਦਾਂ ਡਿਸਟ੍ਰਿਕਟ ਗੁਰਦਾਸਪੁਰ ਤੋਂ।
ਅੱਛਾ, ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ।
ਹਾਂਜੀ, ਤੇ ਅੰਮ੍ਰਿਤਸਰ ਦੀਆਂ ਵੀ ਛੱਤਾਂ, ਜਿੱਦਾਂ ਅੰਮ੍ਰਿਤਸਰ ਦੇ ਜਿਹੜੇ ਨੇੜੇ ਨੇੜੇ ਆ।
ਮਤਲਬ ਏਰੀਆ ਦੱਸੋ, ਏਰੀਆ ਕਿਹੜਾ ਕਿਹੜਾ ਅੰਮ੍ਰਿਤਸਰ ਦਾ, ਕਿੱਥੋਂ ਤੱਕ?
ਹਾਂ। ਏਰੀਆ ਜੀ ਜਿੱਦਾਂ ਰਮਦਾਸ ਹੋ ਗਿਆ।
ਅੱਛਾ ਜੀ।
ਫਤਿਹਗੜ੍ਹ ਚੂੜੀਆਂ ਹੋ ਗਿਆ।
ਠੀਕ ਆ।
ਹਾਂਜੀ, ਇੱਧਰੋਂ ਬਟਾਲਾ ਹੋ ਗਿਆ।
ਕੁੱਕੜਾਂ ਵਾਲੇ ਵੱਲ ਨੂੰ।
ਹਾਂਜੀ, ਕੁੱਕੜਾਂ ਵਾਲੀ ਸਾਈਡ ਤੋਂ ਜਿੰਨੀ ਵੀ ਛੱਤਾਂ।
ਅੱਛਾ, ਕੁੱਕੜਾਂ ਵਾਲੀ ਸਾਈਡ ਤੋਂ ਅੰਦਰ ਅੰਦਰ।
ਹਾਂਜੀ, ਹਾਂਜੀ, ਅੰਦਰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸਭ ਲਈਆਂ ਜਾਣਗੀਆਂ ਛੱਤਾਂ।
ਠੀਕ ਹੈ ਜੀ, ਠੀਕ ਹੈ ਜੀ।